ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਜਿਨ੍ਹਾਂ ਲੜਕੇ ਤੇ ਲੜਕੀਆਂ ਦਾ ਵਿਆਹ ਨਹੀਂ ਹੋ ਰਿਹਾ, ਜੇ ਉਹ ਅੱਜ ਰਾਤ ਸੱਤ ਲਾਲ ਮਿਰਚਾਂ ਵਾਲਾ ਉਪਾਅ ਕਰ ਲੈਣ ਤਾਂ ਸੱਤ ਦਿਨਾਂ ਦੇ ਅੰਦਰ ਹੀ ਉਹਨਾਂ ਦਾ ਵਿਆਹ ਹੋ ਜਾਵੇਗਾ। ਇਹ ਉਪਾਅ ਇੰਨਾ ਚਮਤਕਾਰ ਹੈ ਕਿ ਜੇ ਲੜਕਾ ਜਾਂ ਲੜਕੀ ਉਮਰ ਵਿੱਚ ਵੱਡੇ ਹੋ ਚੁੱਕੇ ਹਨ ਤਾਂ ਹੁਣ ਚਿੰਤਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਇਸ ਉਪਾਅ ਨੂੰ ਕਰਨ ਦੇ ਨਾਲ ਸੱਤ ਦਿਨਾਂ ਵਿੱਚ ਤੁਹਾਨੂੰ ਐਸਾ ਚਮਤਕਾਰ ਵੇਖਣ ਨੂੰ ਮਿਲੇਗਾ ਕਿ ਸੱਤ ਦਿਨਾਂ ਦੇ ਅੰਦਰ ਹੀ ਤੁਹਾਨੂੰ ਆਪਣਾ ਮਨਪਸੰਦ ਸਾਥੀ ਮਿਲ ਜਾਵੇਗਾ। ਇਸ ਲਈ ਸੰਗਤ ਜੀ, ਬਹੁਤ ਸਾਰੇ ਪੁੱਤਰ ਤੇ ਧੀਆਂ ਐਸੇ ਹੁੰਦੇ ਹਨ ਜੋ ਬਹੁਤ ਹੀ ਉਮਰ ਦੇ ਹੋ ਜਾਂਦੇ ਹਨ, ਪਰ ਫਿਰ ਵੀ ਉਹਨਾਂ ਦਾ ਵਿਆਹ ਨਹੀਂ ਹੋ ਪਾਉਂਦਾ। ਜੇ ਕਦੇ ਵਿਆਹ ਸ਼ਾਦੀ ਦੀ ਗੱਲ ਵੀ ਆ ਜਾਵੇ ਤਾਂ ਗੱਲ ਅੱਗੇ ਨਹੀਂ ਵੱਧਦੀ। ਅਤੇ ਐਸੇ ਬਹੁਤ ਹੀ ਸਾਰੇ ਮੁੰਡੇ ਕੁੜੀਆਂ ਹਨ ਜੋ ਵਧੀਆ ਨੌਕਰੀ ਕਰ ਰਹੇ ਹਨ ਜਾਂ ਵੇਖਣ ਵਿੱਚ ਸੋਹਣੇ ਹਨ, ਪਰ ਫਿਰ ਵੀ ਉਹਨਾਂ ਦਾ ਵਿਆਹ ਨਹੀਂ ਹੋ ਪਾਉਂਦਾ, ਗੱਲ ਅੱਗੇ ਹੀ ਨਹੀਂ ਵੱਧਦੀ। ਤਾਂ ਸਾਧ ਸੰਗਤ ਜੀ, ਇਸ ਦਾ ਕਾਰਨ ਕੀ ਹੋ ਸਕਦਾ ਹੈ? ਇਸ ਦਾ ਕਾਰਨ ਇਹ ਹੈ ਕਿ ਤੁਹਾਡੇ ਪੁੱਤਰ ਜਾਂ ਧੀ ਦੀ ਕੁੰਡਲੀ ਵਿੱਚ ਕੋਈ ਦੋਸ਼ ਹੋ ਸਕਦਾ ਹੈ। ਜਾਂ ਸੰਗਤ ਜੀ, ਜੇ ਤੁਸੀਂ ਉਸ ਦੋਸ਼ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਸੱਤ ਲਾਲ ਮਿਰਚਾਂ ਵਾਲਾ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ। ਇਸ ਉਪਾਅ ਨੂੰ ਜਾਣਨ ਦੇ ਲਈ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਜੇ ਤੁਸੀਂ ਇੱਕ ਵਾਰ ਇਹ ਵੀਡੀਓ ਸੁਣ ਲਓਗੇ ਤਾਂ ਤੁਹਾਡੇ ਪੁੱਤ ਜਾਂ ਧੀ ਦੇ ਵਿਆਹ ਵਿੱਚ ਦੇਰੀ ਨਹੀਂ ਹੋਵੇਗੀ। ਤਾਂ ਸਾਧ ਸੰਗਤ ਜੀ, ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਤੁਹਾਡੇ ਬੱਚੇ ਦੀ ਇਹ ਪਰੇਸ਼ਾਨੀ ਹਮੇਸ਼ਾ ਲਈ ਦੂਰ ਹੋ ਜਾਵੇ। ਸਾਧ ਸੰਗਤ ਜੀ, ਸਾਡੇ ਸਮਾਜ ਵਿੱਚ ਬਹੁਤ ਸਾਰੇ ਮਾਤਾ ਪਿਤਾ ਹਨ ਜੋ ਆਪਣੇ ਪੁੱਤ ਜਾਂ ਧੀ ਦੇ ਵਿਆਹ ਨੂੰ ਲੈ ਕੇ ਬੜੇ ਹੀ ਚਿੰਤਾ ਵਿੱਚ ਰਹਿੰਦੇ ਹਨ। ਅਕਸਰ ਐਸਾ ਹੁੰਦਾ ਹੈ ਕਿ ਕੁਝ ਮੁੰਡੇ ਜਾਂ ਕੁੜੀਆਂ ਦੀ ਸਗਾਈ ਹੋ ਜਾਂਦੀ ਹੈ, ਫਿਰ ਵਿਆਹ ਹੋ ਜਾਂਦਾ ਹੈ, ਪਰ ਫਿਰ ਵੀ ਸ਼ਾਦੀਸ਼ੁਦਾ ਜ਼ਿੰਦਗੀ ਵੀ ਇਹੋ ਜਿਹੀ ਨਹੀਂ ਰਹਿੰਦੀ। ਬਹੁਤ ਸਾਰੇ ਲੋਕ ਐਵੇਂ ਦੇ ਹੁੰਦੇ ਹਨ ਜਿਨ੍ਹਾਂ ਦੇ ਵਿਆਹ ਹੀ ਨਹੀਂ ਹੁੰਦੇ। ਉਹਨਾਂ ਲੋਕਾਂ ਨੂੰ ਹੁਣ ਚਿੰਤਾ ਕਰਨ ਦੀ ਕੋਈ ਵੀ ਲੋੜ ਨਹੀਂ ਹੈ, ਕਿਉਂਕਿ ਅੱਜ ਅਸੀਂ ਤੁਹਾਨੂੰ ਇੱਕ ਐਸਾ ਉਪਾਅ ਦੱਸਣ ਵਾਲੇ ਹਾਂ, ਜੇ ਤੁਸੀਂ ਸੱਤ ਲਾਲ ਮਿਰਚਾਂ ਵਾਲਾ ਇਹ ਉਪਾਅ ਅਪਣਾ ਲਓਗੇ ਤਾਂ ਤੁਹਾਡੇ ਪੁੱਤਰ ਜਾਂ ਧੀ ਦੀ ਕੁੰਡਲੀ ਵਿੱਚ ਜਿਹੜੇ ਵੀ ਦੋਸ਼ ਹਨ ਪੂਰੀ ਤਰ੍ਹਾਂ ਹੀ ਖਤਮ ਹੋ ਜਾਣਗੇ। ਤਾਂ ਸਾਧ ਸੰਗਤ ਜੀ, ਜੇ ਤੁਸੀਂ ਇਹ ਉਪਾਅ ਜਾਣਨਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਵੀਡੀਓ ਪੂਰੀ ਜ਼ਰੂਰ ਸੁਣਿਓ। ਜਾਣਕਾਰੀ ਚੰਗੀ ਲੱਗੇ ਤਾਂ ਅੱਗੇ ਵੀ ਸ਼ੇਅਰ ਕਰ ਦਿਓ। ਤੁਸੀਂ ਆਪਣੇ ਪੁੱਤ ਜਾਂ ਧੀ ਦੇ ਵਿਆਹ ਨੂੰ ਲੈ ਕੇ ਚਿੰਤਾ ਵਿੱਚ ਹੋ ਤਾਂ ਤੁਸੀਂ ਅੱਜ ਤੋਂ ਚਿੰਤਾ ਮੁਕਤ ਹੋ ਜਾਓਗੇ। ਜੇ ਤੁਹਾਡਾ ਪੁੱਤਰ ਜਾਂ ਧੀ ਵੱਡੇ ਹੋ ਚੁੱਕੇ ਹਨ, ਵਿਆਹ ਦੀ ਉਮਰ ਹੋ ਚੁੱਕੀ ਹੈ, ਤਾਂ ਸੰਗਤ ਜੀ ਤੁਹਾਨੂੰ ਇਹ ਸੱਤ ਲਾਲ ਮਿਰਚਾਂ ਵਾਲਾ ਚਮਤਕਾਰੀ ਉਪਾਅ ਜਿਹੜਾ ਹੈ ਜ਼ਰੂਰ ਅਪਣਾਉਣਾ ਚਾਹੀਦਾ ਹੈ।
ਇਸ ਉਪਾਅ ਨੂੰ ਕਰਨ ਨਾਲ ਤੁਹਾਡੇ ਪੁੱਤ ਜਾਂ ਧੀ ਦੀ ਕੁੰਡਲੀ ਵਿੱਚ ਜਿਹੜੇ ਵੀ ਦੋਸ਼ ਹਨ, ਜਿਵੇਂ ਕੁੰਡਲੀ ਦੋਸ਼, ਗ੍ਰਹਿ ਦੋਸ਼, ਨਜ਼ਰ ਦੋਸ਼ ਜਾਂ ਮਾਂਗਲਿਕ ਦੋਸ਼, ਉਹ ਸੱਤ ਦਿਨਾਂ ਦੇ ਅੰਦਰ ਹੀ ਸਮਾਪਤ ਹੋ ਜਾਣਗੇ, ਉਹਨਾਂ ਦੇ ਵਿਆਹ ਦੇ ਯੋਗ ਬਣ ਜਾਣਗੇ। ਆਓ ਜਾਣਦੇ ਹਾਂ ਇਹ ਉਪਾਅ ਕਿਵੇਂ ਕਰਨੇ ਹਨ। ਜੇ ਤੁਹਾਡੇ ਪੁੱਤਰ ਜਾਂ ਧੀ ਇਸ ਉਪਾਅ ਨੂੰ ਕਰਨ ਲਈ ਮੌਜੂਦ ਨਹੀਂ ਹੈ, ਉਹ ਕਿਤੇ ਬਾਹਰ ਰਹਿੰਦੇ ਹਨ ਜਾਂ ਮਾਤਾ-ਪਿਤਾ ਵੀ ਇਹ ਉਪਾਅ ਉਹਨਾਂ ਦੇ ਕਰ ਸਕਦੇ ਹਨ। ਇਹ ਉਪਾਅ ਕਿਵੇਂ ਕਰਨਾ ਹੈ? ਇਹ ਉਪਾਅ ਇੰਨਾ ਚਮਤਕਾਰੀ ਹੈ, ਜੇ ਤੁਸੀਂ ਇੱਕ ਵਾਰ ਇਸ ਨੂੰ ਸਮਝ ਕੇ ਕਰ ਲਓਗੇ, ਤੁਹਾਡਾ ਪੁੱਤਰ ਜਾਂ ਧੀ ਦੇ ਵਿਆਹ ਦੇ ਯੋਗ ਜ਼ਰੂਰ ਬਣ ਜਾਣਗੇ। ਕਿਵੇਂ ਤੇ ਕਦੋਂ ਕਰਨਾ ਹੈ, ਕੌਣ ਇਹ ਉਪਾਅ ਕਰ ਸਕਦਾ ਹੈ, ਇਸ ਉਪਾਅ ਨੂੰ ਕਰਦੇ ਸਮੇਂ ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਹੈ? ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਜੇ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ, ਤੁਹਾਨੂੰ ਲਾਭ ਅੱਜ ਤੋਂ ਹੀ ਮਿਲਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਬੱਚੇ ਦੇ ਵਿਆਹ ਵਿੱਚ ਜਿਹੜੀ ਦੇਰੀ ਹੋ ਰਹੀ ਹੈ, ਉਹ ਦੇਰੀ ਦੂਰ ਹੋ ਜਾਵੇਗੀ, ਸਮਾਂ ਜਲਦੀ ਨੇੜੇ ਆ ਜਾਵੇਗਾ। ਜੇ ਤੁਹਾਡੇ ਪੁੱਤਰ ਜਾਂ ਧੀ ਨਹੀਂ ਤੁਹਾਡੇ ਕੋਲ ਰਹਿ ਰਹੇ, ਤਾਂ ਤੁਸੀਂ ਵੀ ਇਹ ਉਪਾਅ ਕਿਸੇ ਵੀ ਸ਼ਨੀਵਾਰ ਜਾਂ ਮੱਸਿਆ ਵਾਲੀ ਰਾਤ ਕਰ ਸਕਦੇ ਹੋ। ਉਪਾਅ ਕਰਨ ਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਇੱਕ ਲਾਲ ਕੱਪੜਾ ਲੈਣਾ ਹੈ। ਰੁਮਾਲ ਦੇ ਆਕਾਰ ਦਾ ਲਾਲ ਕੱਪੜਾ ਲਓ। ਉਸ ਦੇ ਅੰਦਰ ਤੁਸੀਂ ਸੱਤ ਸੁੱਕੀਆਂ ਲਾਲ ਮਿਰਚਾਂ ਪਾ ਦੇਣੀਆਂ ਹਨ। ਇਹ ਗੱਲ ਦਾ ਧਿਆਨ ਰਹੇ ਕਿ ਇਹ ਸੱਤੇ ਹੀ ਲਾਲ ਮਿਰਚਾਂ ਸੁੱਕੀਆਂ ਹੋਣ ਤੇ ਟੁੱਟੀਆਂ ਨਾ ਹੋਣ। ਇਹ ਸੱਤੇ ਹੀ ਮਿਰਚਾਂ ਪੂਰੀਆਂ ਹੋਣੀਆਂ ਚਾਹੀਦੀਆਂ ਹਨ। ਜੇ ਲੜਕਾ ਜਾਂ ਲੜਕੀ ਉਹਦੇ ਕਮਰੇ ਦੇ ਵਿੱਚ ਜਿੱਥੇ ਉਹ ਸੌਂਦੇ ਹਨ, ਉਹਨਾਂ ਦੇ ਵਿਆਹ ਵਿੱਚ ਜੇਕਰ ਰੁਕਾਵਟ ਆ ਰਹੀ ਹੈ, ਉਹਨਾਂ ਦੇ ਸਰ੍ਹਾਣੇ ਦੇ ਹੇਠਾਂ ਇਹ ਸੱਤ ਲਾਲ ਮਿਰਚਾਂ ਰੱਖਣੀਆਂ ਹਨ। ਇਹ ਉਪਾਅ ਤੁਸੀਂ ਕਿਸੇ ਵੀ ਸ਼ਨੀਵਾਰ ਨੂੰ ਵੀ ਕਰ ਸਕਦੇ ਹੋ ਤੇ ਜਾਂ ਫਿਰ ਅੱਜ ਰਾਤ ਮੱਸਿਆ ਵਾਲੀ ਰਾਤ ਵੀ ਕਰ ਸਕਦੇ ਹੋ। ਜਦੋਂ ਤੁਸੀਂ ਇਹ ਉਪਾਅ ਕਰੋਗੇ, ਇਸ ਨੂੰ ਪੂਰੀ ਸ਼ਰਧਾ ਦੇ ਨਾਲ ਕਰਨਾ ਹੈ। ਜਦੋਂ ਤੁਸੀਂ ਇਹ ਸੱਤ ਲਾਲ ਮਿਰਚਾਂ ਸਰ੍ਹਾਣੇ ਹੇਠਾਂ ਰੱਖੋਗੇ, ਮਨ ਵਿੱਚ ਇਹ ਪ੍ਰਾਰਥਨਾ ਕਰਨੀ ਹੈ, ਮੇਰਾ ਪੁੱਤਰ ਜਾਂ ਮੇਰੀ ਧੀ ਦੇ ਵਿਆਹ ਵਿੱਚ ਜਿਹੜੀ ਰੁਕਾਵਟ ਆ ਰਹੀ ਹੈ ਦੂਰ ਹੋ ਜਾਵੇ, ਉਹਨਾਂ ਨੂੰ ਆਪਣਾ ਮਨਪਸੰਦ ਜੀਵਨ ਸਾਥੀ ਮਿਲ ਜਾਵੇ। ਇਸ ਤਰ੍ਹਾਂ ਪ੍ਰਾਰਥਨਾ ਕਰਦੇ ਹੋਏ ਸੱਤ ਮਿਰਚਾਂ ਸਰ੍ਹਾਣੇ ਦੇ ਹੇਠਾਂ ਰੱਖ ਦੇਣੀਆਂ ਹਨ। ਇਹ ਉਪਾਅ ਤੁਸੀਂ ਸ਼ਨੀਵਾਰ ਜਾਂ ਮੱਸਿਆ ਵਾਲੀ ਰਾਤ ਕਰ ਸਕਦੇ ਹੋ। ਇਸ ਤੋਂ ਇਲਾਵਾ ਸੰਗਤ ਜੀ, ਇਹ ਮਿਰਚਾਂ ਦੇ ਬੀਜ ਵੀ ਅਲੱਗ-ਅਲੱਗ ਕਰਕੇ ਫਿਰ ਇੱਕ ਸ਼ੀਸ਼ੀ ਦੇ ਵਿੱਚ ਰੱਖ ਲੈਣੇ ਹਨ। ਉਹ ਸ਼ੀਸ਼ੀ ਉਸ ਕਮਰੇ ਵਿੱਚ ਰੱਖੋ ਜਿੱਥੇ ਉਹ ਲੜਕਾ ਜਾਂ ਲੜਕੀ ਸੌਂਦੇ ਹਨ, ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ। ਫਿਰ ਤੁਹਾਨੂੰ ਇੱਕ ਗਲਾਸ ਪਾਣੀ ਉਸਦੇ ਕੋਲ ਰੱਖਣਾ ਹੈ। ਉਸ ਵਿੱਚ ਕੁਝ ਮਿਰਚ ਦੇ ਬੀਜ ਪਾ ਦੇਣੇ ਹਨ ਤੇ ਸਵੇਰੇ ਜਦੋਂ ਉਹ ਉੱਠਣਗੇ, ਉਹ ਮਿਰਚਾਂ ਦੇ ਬੀਜ ਵਾਲਾ ਪਾਣੀ ਕਿਸੇ ਰੁੱਖ ਦੀ ਜੜ੍ਹ ਵਿੱਚ ਪਾ ਦੇਣਾ ਹੈ। ਇਹ ਉਪਾਅ ਜਿਸ ਵੀ ਸ਼ਨੀਵਾਰ ਤੋਂ ਸ਼ੁਰੂ ਕਰੋਗੇ, ਉਸ ਸ਼ਨੀਵਾਰ ਤੋਂ ਲੈ ਕੇ ਸੱਤ ਦਿਨ ਤੱਕ ਇਹ ਪਾਣੀ ਉੱਥੇ ਰੱਖਣਾ ਹੈ। ਜੇ ਤੁਹਾਡੇ ਕਿਸੇ ਪੁੱਤ ਜਾਂ ਧੀ ਦੇ ਵਿਆਹ ਵਿੱਚ ਰੁਕਾਵਟ ਪੈ ਰਹੀ ਸੀ, ਵਿਆਹ ਨਹੀਂ ਹੋ ਰਿਹਾ, ਇਹ ਉਪਾਅ ਤੁਸੀਂ ਜ਼ਰੂਰ ਕਰ ਲੈਣਾ ਹੈ। ਲਾਲ ਮਿਰਚਾਂ ਦੀ ਪੋਟਲੀ ਜਿਹੜੀ ਤੁਸੀਂ ਸਿਰਹਾਣੇ ਹੇਠਾਂ ਰੱਖੀ ਸੀ, ਕੋਲ ਇੱਕ ਜਲ ਦਾ ਗਲਾਸ ਰੱਖੋ ਜਿਸ ਵਿੱਚ ਮਿਰਚ ਦੇ ਬੀਜ ਪਏ ਹੋਣ। ਫਿਰ ਉਹ ਬੀਜ ਅਗਲੇ ਦਿਨ ਰੁੱਖ ਦੀ ਜੜ੍ਹ ਵਿੱਚ ਪਾ ਦੇਣੇ ਹਨ।
ਸੱਤ ਦਿਨਾਂ ਤੱਕ ਇਹ ਉਪਾਅ ਤੁਸੀਂ ਰੋਜ਼ ਕਰਨਾ ਹੈ। ਕੁੰਡਲੀ, ਪਿੱਤਰ ਦੋਸ਼ ਜਾਂ ਮੰਗਲ ਦੋਸ਼, ਇਹ ਸਾਰੇ ਹੀ ਦੋਸ਼ ਦੂਰ ਹੋ ਜਾਣਗੇ। ਇਸ ਦੇ ਨਾਲ ਪੁੱਤਰ ਜਾਂ ਧੀ ਦੇ ਵਿਆਹ ਦੇ ਯੋਗ ਬਣ ਜਾਣਗੇ। ਸਾਧ ਸੰਗਤ ਜੀ, ਸੱਤ ਲਾਲ ਮਿਰਚਾਂ ਵਾਲੀ ਪੋਟਲੀ ਨੂੰ ਕਿਸੇ ਵਹਿੰਦੇ ਹੋਏ ਪਾਣੀ ਵਿੱਚ ਕਿਸੇ ਰੁੱਖ ਦੀ ਜੜ ਹੇਠਾਂ ਪਾ ਦੇਣਾ ਹੈ। ਇਹ ਉਪਾਅ ਜੇ ਤੁਸੀਂ ਸੱਤ ਦਿਨਾਂ ਤੱਕ ਕਰ ਲੈਂਦੇ ਹੋ, ਜ਼ਰੂਰ ਤੁਹਾਡੇ ਲਈ ਪ੍ਰਭਾਵਸ਼ਾਲੀ ਹੋ ਜਾਵੇਗਾ। ਮਾਂਗਲਿਕ, ਕੁੰਡਲੀ ਜਾਂ ਪਿੱਤਰ ਦੋਸ਼ ਸਾਰੇ ਹੀ ਦੂਰ ਹੋ ਜਾਣਗੇ। ਉਹਨਾਂ ਨੂੰ ਉਹਨਾਂ ਦਾ ਮਨਪਸੰਦ ਜੀਵਨ ਸਾਥੀ ਮਿਲ ਜਾਵੇਗਾ। ਵਿਆਹ ਤੇ ਨਹੀਂ ਤੈਅ ਹੋ ਰਿਹਾ, ਜੇ ਵਿਆਹ ਹੀ ਤੈਅ ਹੋ ਜਾਵੇਗਾ ਜੇਕਰ ਇਹ ਉਪਾਅ ਕਰੋਗੇ। ਜੇ ਮਾਤਾ ਪਿਤਾ ਆਪਣੇ ਪੁੱਤ ਜਾਂ ਧੀ ਨੂੰ ਲੈ ਕੇ ਚਿੰਤਾ ਵਿੱਚ ਹਨ, ਇਹ ਉਪਾਅ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਇਹ ਕਿਸੇ ਵੀ ਬੁਰੀ ਨਜ਼ਰ, ਪਿੱਤਰ ਦੋਸ਼, ਮੰਗਲ ਦੋਸ਼ ਨੂੰ ਖਤਮ ਕਰ ਦੇਵੇਗਾ। ਹੁਣ ਗੱਲ ਕਰਦੇ ਹਾਂ ਜੀ ਵਿਆਹ ਦੇ ਲਈ ਕੁਝ ਖਾਸ ਉਪਾਅ ਦੀ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਪੁੱਤਰ ਜਾਂ ਧੀ ਦਾ ਵਿਆਹ ਬਹੁਤ ਹੀ ਜਲਦੀ ਹੋ ਜਾਵੇ, ਤਾਂ ਇੱਕ ਉਪਾਅ ਹਲਦੀ ਨਾਲ ਜੁੜਿਆ ਵੀ ਕਰ ਸਕਦੇ ਹੋ। ਹਲਦੀ ਪ੍ਰਯੋਗ ਹਰ ਸ਼ੁਭ ਕੰਮ ਦੇ ਵਿੱਚ ਅਤੇ ਪਾਠ ਪੂਜਾ ਵਿੱਚ ਵੀ ਹੁੰਦੀ ਹੈ। ਸ਼ਾਦੀ ਦੇ ਸਮੇਂ ਵੀ ਹਲਦੀ ਦੀ ਵਰਤੋਂ ਕੀਤੀ ਜਾਂਦੀ ਹੈ। ਜੇ ਤੁਸੀਂ ਹਲਦੀ ਨਾਲ ਸੰਬੰਧਿਤ ਇਹ ਉਪਾਅ ਕਰੋਗੇ ਤਾਂ ਵਿਆਹ ਵਿੱਚ ਆ ਰਹੀਆਂ ਰੁਕਾਵਟਾਂ ਦੂਰ ਹੋ ਜਾਣਗੀਆਂ। ਬ੍ਰਹਿਸਪਤੀ ਦੇ ਵਾਰ ਇੱਕ ਲੋਟੇ ਵਿੱਚ ਤੁਸੀਂ ਇੱਕ ਚੁਟਕੀ ਹਲਦੀ, ਇੱਕ ਚਮਚ ਗੁੜ ਵਿੱਚ ਪਾਣੀ ਪਾ ਕੇ ਤੇ ਕੇਲੇ ਦੇ ਪੌਦੇ ਨੂੰ ਤੁਸੀਂ ਇਹ ਚੜ੍ਹਾਉਣੇ ਹਨ। ਇਹ ਉਪਾਅ ਹਰ ਵੀਰਵਾਰ ਤੁਸੀਂ ਕਰ ਸਕਦੇ ਹੋ ਜਦੋਂ ਤੱਕ ਵਿਆਹ ਨਹੀਂ ਹੋ ਜਾਂਦਾ। ਜਿੰਨਾ ਵੱਧ ਤੋਂ ਵੱਧ ਉਪਾਅ ਕਰੋਗੇ, ਓਨਾ ਹੀ ਜ਼ਿਆਦਾ ਛੇਤੀ ਤੁਹਾਡੀ ਕੁੰਡਲੀ ਦੇ ਦੋਸ਼, ਨਜ਼ਰ ਦੋਸ਼, ਮੰਗਲ ਦੋਸ਼ ਦੂਰ ਹੋ ਜਾਣਗੇ। ਦੂਜਾ ਉਪਾਅ ਹਲਦੀ ਦੀ ਗੰਢ ਵਾਲਾ, ਇਹ ਵੀਰਵਾਰ ਨੂੰ ਹੀ ਕਰਨਾ ਹੈ। ਇੱਕ ਗੰਢ ਹਲਦੀ ਦੀ ਲੈ ਕੇ ਇੱਕ ਪੀਲਾ ਕੱਪੜਾ ਲਵੋ ਰੁਮਾਲ ਦੇ ਆਕਾਰ ਦਾ। ਘਰ ਦੇ ਵਿੱਚ ਮੰਦਰ ਭਗਵਾਨ ਵਿਸ਼ਨੂੰ ਦੀ ਮੂਰਤੀ ਜਾਂ ਤਸਵੀਰ ਦੇ ਸਾਹਮਣੇ ਹਲਦੀ ਦੀ ਗੰਢ ਪੀਲੇ ਕੱਪੜੇ ਵਿੱਚ ਬੰਨ੍ਹ ਲਵੋ। ਭਗਵਾਨ ਵਿਸ਼ਨੂੰ ਦੇ ਅੱਗੇ ਪ੍ਰਾਰਥਨਾ ਕਰੋ ਕਿ ਮੈਂ ਪੂਰੀ ਸ਼ਰਧਾ ਨਾਲ ਉਪਾਅ ਕਰ ਰਿਹਾ ਹਾਂ ਜਾਂ ਕਰ ਰਹੀ ਹਾਂ, ਮੇਰੇ ਜੀਵਨ ਵਿੱਚ ਵਿਆਹ ਦੀਆਂ ਰੁਕਾਵਟਾਂ ਨੂੰ ਦੂਰ ਕਰ ਦਿਓ, ਮੇਰੇ ਸਾਰੇ ਦੋਸ਼ਾਂ ਦਾ ਨਾਸ਼ ਕਰ ਦਿਓ। ਫਿਰ ਇਹ ਗੰਢ ਆਪਣੇ ਸੱਜੇ ਹੱਥ ਤੇ ਬੰਨ੍ਹ ਲਓ ਤੇ ਇਹ ਮੁੰਡਾ ਜਾਂ ਕੁੜੀ ਦੋਵੇਂ ਹੀ ਉਪਾਅ ਕਰ ਸਕਦੇ ਹਨ। ਇਹ ਗੰਢ ਤੁਸੀਂ ਇੱਕ ਮਹੀਨੇ ਤੱਕ ਹੱਥ ਤੇ ਬੰਨ੍ਹੀ ਰਹਿਣ ਦਿਓ। ਇੱਕ ਮਹੀਨੇ ਬਾਅਦ ਹਲਦੀ ਦੀ ਗੰਢ ਜਿਹੜੀ ਤੁਸੀਂ ਬੰਨ੍ਹੀ ਸੀ, ਤੁਸੀਂ ਲਗਾਤਾਰ ਇਹ ਉਪਾਅ ਕਰਦੇ ਰਹਿਣਾ ਹੈ, ਤਾਂ ਤੁਹਾਡੇ ਵਿਆਹ ਵਿੱਚ ਆ ਰਹੀਆਂ ਰੁਕਾਵਟਾਂ ਹਮੇਸ਼ਾ ਲਈ ਦੂਰ ਹੋ ਜਾਣਗੀਆਂ, ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ। ਇੱਥੋਂ ਤੱਕ ਕਿ ਤੁਹਾਨੂੰ ਮਨਪਸੰਦ ਜੀਵਨ ਸਾਥੀ ਵੀ ਮਿਲ ਜਾਵੇਗਾ। ਸਾਧ ਸੰਗਤ ਜੀ, ਜੇਕਰ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।